ਇੱਕ ਮਿੰਟ ਦੇਖੋ ਇੱਕ ਮਿੰਟ ਦੇਖੋ ਸਰ ਆਜੋ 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 ਇੱਧਰ ਆਜੋ ਇੱਧਰ ਇੱਧਰ ਆਓ ਇੱਧਰ ਆਓ ਆਜਾ ਮੋਟੇ ਆਹ ਦੇਖੋ 6 ਮਹੀਨੇ ਹੋ ਗਏ ਜਦ ਤਈ ਮੈਂ ਪਿਛਲੀ ਵਾਰ ਜਦ ਮਿਲੀ ਸੀਗੀ ਸਰਕਾਰ ਨੇ ਪੂਰਾ ਤੱਕਾ ਕੀਤਾ ਹੋਇਆ ਜਿੰਨੇ ਫੰਡਮੈਂਟਲ ਰਾਈਟਸ ਨੇ ਇਹਨਾਂ ਦੇ ਜਿੰਨੇ ਵੀ ਇਹਨਾਂ ਦੇ ਹਿਊਮਨ ਰਾਈਟਸ ਨੇ ਸਾਰਿਆਂ ਦੀ ਵਾਇਲੇਸ਼ਨ ਕੀਤੀ ਹੈ ਤੇ ਉਮ ਕਿੰਨੇ ਕਤਲ ਹੋ ਚੁੱਕੇ ਆ 6 ਲੰਚ ਸਾਰਿਆਂ ਨੂੰ ਪਤਾ ਹੈ ਸਿੱਧੂ ਮੂਸੇਵਾਲਾ ਦਾ ਜਿਹੜਾ ਹੋਇਆ ਸੀ ਉਹ ਵੀ ਸਿਕਿਉਰਟੀ ਵਿਦਡਰੋ ਕਰਨ ਕਰਕੇ ਉਦੀ ਕਰਕੇ ਸਾਰਿਆਂ ਨੂੰ ਬੜਾ ਸਾਨੂੰ ਪਰਿਵਾਰ ਨੂੰ ਬੜੀ ਫਿਕਰ ਹੈ ਕਿ ਕਿ ਇਸ ਪ੍ਰਸ਼ਾਸਨ ਨੇ ਪਤਾ ਨਹੀਂ ਕੀ ਕਰਨਾ ਹੈ ਉਹਨਾਂ ਨਾਲ ਜਿੰਨਾ ਤੱਕ ਇਹਨਾਂ ਨੇ ਕੀਤਾ ਹੈ ਵਾਈਲੇਸ਼ਨਸ ਕਰਕੇ ਉਹ ਤਾਂ ਸਾਰਿਆਂ ਦੇ ਸਾਹਮਣੇ ਜਿਹੜੀ ਜਿਹੜੀ ਧਮਕੀ ਮਿਲੀ ਬਬਰ ਇੰਟਰਨੈਸ਼ਨਲ ਵੱਲੋਂ ਜੋ ਜਾਨੂ ਮਾਰਦੀ ਇਸ ਤਰ੍ਹਾਂ ਦੇਖ ਦੋ ਜਿੱਥੇ ਸਾਹਮਣੇ ਇਹ ਤਾਂ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ ਹੁਣ ਹਾਈ ਕੋਰਟ ਤੇ ਵੀ ਆਰਡਰ ਹੋ ਗਏ ਨੇ ਮੈਂ ਹਾਈ ਕੋਰਟ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਟਰਵੈਨ ਕਰਕੇ ਸਿਚੁਏਸ਼ਨ ਨੂੰ ਸੰਭਾਲ ਲਿਆ ਤੇ ਉਹ ਨੇਤਾ ਸਰਕਾਰ ਬੀ ਜੀ ਡੀ ਮੰਸਾ ਸੀਗੀ ਉਹ ਤਾਂ ਸਾਰਾਂ ਦੇ ਸਾਹਮਣੇ ਆ ਤੁਹਾਡੇ ਵੱਲੋਂ ਵੀ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਵੱਲੋਂ ਪਰ ਅਜੇ ਤੱਕ ਕੋਈ ਸਰਕਾਰ ਨੇ ਨਹੀਂ ਜਵਾਬ ਦਿੱਤਾ ਕਦੇ ਵੀ ਠੀਕ ਨੇ ਡਾਇਰੈਕਸ਼ਨ ਦਿੱਤੀ ਗਈ ਸੀ ਸਰਕਾਰ ਨੂੰ ਕੋਈ ਫਿਕਰ ਨਹੀਂ ਕਿਸੇ ਦੀ ਤੇ ਮਜੀਠਾ ਫੈਮਲੀ ਦੀ ਬਾਦਲ ਫੈਮਲੀ ਦੀ ਜੂਆ ਸ਼ਰੂਨੀ ਅਕਾਲੀ ਦਲ ਦੇ ਕਿਸੇ ਵੀ ਬੰਦੇ ਨਾਲ ਜੇ ਕੁਝ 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 ਹੁੰਦਾ ਹੈ ਸਾਨੂੰ ਛੱਡੋ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਕਿਹੜੀ ਸਰਕਾਰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਕਰ ਸਕਦੀ ਉਹ ਸਾਡੀ ਕੀ ਫਿਕਰ ਕਰੂਗੀ ਥ੍ਰੈਟਨ ਨੂੰ ਲੈ ਕੇ ਮਝੱਟਾ ਸਾਹਿਬ ਨਾਲ ਗੱਲ ਹੋਈ ਹੈ ਕੀ ਕਹੇ ਕੀ ਕਿਹਾ ਉਹਨਾਂ ਨੇ ਫਿਕਰ ਤਾਂ ਸਾਰਿਆਂ ਨੂੰ ਹੈ ਉਹਨਾਂ ਨੂੰ ਵੀ ਹੈ ਸਾਨੂੰ ਵੀ ਹੈ ਸਾਰੇ ਪਰਿਵਾਰ ਨੂੰ ਕਿੰਨੀ ਫਿਕਰ ਹੈ ਉਹਨੇ ਮਾਤਾ ਜੀ ਨੂੰ ਮਾਤਾ ਜੀ ਦਾ ਸੋਚੋ ਛੋਟੇ ਬੱਚੇ ਨੇ ਸਾਡੇ ਕੌਣ ਜ਼ਿੰਮੇਵਾਰ ਹੋਗਾ ਸਿੱਧਾ ਸਰਕਾਰ ਡੀਜੀਪੀ ਸਾਹਿਬ ਏਡੀਜੀਪੀ ਜੇਲਸ ਹੁਣ ਹਾਈ ਕੋਰਟ ਨੇ ਵੀ ਉਹਨਾਂ ਦੀ ਜ਼ਿੰਮੇਵਾਰੀ ਲਾਤੀ ਹੈ ਤੁਹਾਨੂੰ ਹੁਣ ਮੈਨੂੰ ਤਾਂ ਲੱਗਦੀ ਲੱਗਦਾ ਜੀ ਤੁਸੀਂ ਮਿਲ ਕੇ ਆਏ ਹੋ ਅੰਦਰ ਸੇਫਟੀ ਪਰਪਸ ਕੀ ਗੱਲ ਹੋਈ ਹੈ ਸਰ ਸੇਫਟੀ ਪਰਪਸ ਨਾਲ ਉਹੀ ਤਾਂ ਮੈਂ ਕਹਿ ਰਹੀ ਹਾਂ ਸਾਰਿਆਂ ਨੂੰ ਫਿਕਰ ਹੈ ਕਿਉਂਕਿ ਇਸ ਇਸ ਸਰਕਾਰ ਤੇ ਕਿਸੇ ਨੂੰ ਭਰੋਸਾ ਨਹੀਂ ਸਾਨੂੰ ਤਾਂ ਬਿਲਕੁਲ ਨਹੀਂ ਹੈ ਹੁਣ ਹਾਈ ਕਮਾਂਡ ਜਿਹੜਾ ਡਾਇਰੈਕਸ਼ਨ ਜਿਹੜੀ ਹੈਗੀ ਆ ਕੀਤੀ ਆ ਤੁਹਾਨੂੰ ਉਮੀਦ ਆ ਵੀ ਜਿਹੜੇ ਹੈਗੇ ਚੇਂਜ ਕਰਨਗੇ ਜਾਂ ਪੈਰਕ ਵਗੈਰਾ ਹੋਰ ਸਰਕਿਆ ਨਹੀਂ ਇਹ ਇਹਨਾਂ ਨੇ ਦੇਖੋ ਨਲੈਕੀ ਨਾ ਦੀ ਹੈ ਹਾਂ ਲੋਨ ਆਰਡਰ ਇਹਨਾਂ ਤੋਂ ਸੰਭੇ ਨਹੀਂ ਜਾ ਰਿਹਾ ਇਨਪੁਟਸ ਇਹ ਨੇ ਕਿ ਤੁਹਾਡੀ ਜਿਹੜੀ ਸਿਕਿਉਰਿਟੀ ਅਰੇਂਜਮੈਂਟ ਗੁੱਡ ਏਨਾਫ ਨਹੀਂ ਹੈ ਤੇ ਪਨਿਸ਼ਮੈਂਟ ਕਿਉਂ ਦਿੱਤੀ ਜਾ ਰਹੀ ਹੈ ਜਿਹੜੇ ਬੰਦੇ ਨੂੰ ਖਤਰਾ ਉਹਨੂੰ ਆਈਸੋਲੇਟ ਕਰਤਾ ਇਹ ਕੋਈ ਕੰਡੈਮਡ ਕ੍ਰਿਮੀਨਲ ਹੈ ਅੰਡਰ ਟੈਨ ਨੂੰ ਤੁਸੀਂ ਆਈਸੋਲੇਟ ਕਰ ਸਕਦੇ ਹੋ ਗੈਂਗਸਟਰ ਨੂੰ ਤੁਸੀਂ ਕਿਸੇ ਨੂੰ ਆਈਸੋਲੇਟ ਨਹੀਂ ਕੀਤਾ ਤੁਸੀਂ ਉਹਨੂੰ ਹਰ ਉਹਦਾ ਜਿਹੜਾ ਸਟੈਪ ਹੈ ਉਹ ਅੱਖਾਂ ਬੈਠ ਕਰਦਾ ਉਹ ਸਰਵੇਲੈਂਸ 'ਚ ਹੈ ਮੈਂ ਤੁਹਾਨੂੰ ਯਕੀਨੀ ਦੱਸ ਸਕਦਾ ਕਿ ਪ੍ਰਾਈਵੇਟ ਬੰਦੇ ਅਨਔਥਰਾਇਜ਼ਡ ਬੰਦੇ ਅਰਵਿੰਦ ਕੇਜਰੀਵਾਲ ਦੇ ਸਟੈਟਿਸਟਿਕ ਪਲੇਜ਼ਰ ਵਾਸਤੇ ਭਗਵੰਤ ਮਾਨ ਦੇ ਸਟੈਟਿਸਟਿਕ ਪਲੇਜ਼ਰ ਵਾਸਤੇ ਇਹ ਕੈਮਰਾਸ ਨੂੰ ਵਿਊ ਕਰ ਰਹੇ ਹੈ ਸਾਡੀ ਐਪਰੀਹੈਂਸ਼ਨ ਹੈ ਕਿ ਇਹ ਮੋਰਫ ਕਰਨਗੇ ਔਰ ਇਹਨਾਂ ਨੇ ਹਰ ਫੰਡਮੈਂਟਲ ਰਾਈਟ ਜਿਹੜਾ ਵਾਇਲਟ ਕੀਤਾ ਜਿਹੜੇ ਬੰਦੇ ਨੂੰ ਖਤਰਾ ਹੈ ਤੁਸੀਂ ਉਹਦੇ ਵਾਸਤੇ ਜੇਲ ਵਿਦਨ ਜੇਲ ਬਣਾ ਦਿੱਤੀ ਤੁਸੀਂ ਜੇਲ ਦੇ ਅੰਦਰ ਕਿੰਨੀ ਕਿ ਲਿਬਰਟੀ ਤੇ ਕਿੰਨੀ ਕਿ ਫ੍ਰੀडम ਹੁੰਦੀ ਹੈ ਕਨਟੇਲਡ ਹੁੰਦੀ ਹੈ ਨਾ ਜੀ ਉਹਦੇ ਬਿਯੋਂਡ ਵੀ ਤੁਸੀਂ ਬੰਦੇ ਨੂੰ 24 ਘੰਟੇ ਆਈਸੋਲੇਸ਼ਨ ਚ ਰੱਖਿਆ ਹੋਇਆ ਇੱਕ ਗਾਰ ਜਿਹੜਾ ਤੁਸੀਂ ਰੱਖਿਆ ਨਾ ਕਿ ਸਿਕਿਉਰਿਟੀ ਵਾਲਾ ਇਸ਼ੂ ਉਹਨਾਂ ਨੇ ਕਿਹਾ ਤੁਹਾਡੀ ਹੈ ਪਨਿਸ਼ਮੈਂਟ ਕਿਹਨੂੰ ਦਿੱਤੀ ਜਾ ਰਹੀ ਹੈ ਸਰਦਾਰ ਵਿਕ੍ਰਮ ਸਿੰਘ ਮਜੀਠੀਆ ਨੂੰ ਪਰ ਇਹਨਾਂ ਗੱਲਾਂ ਨਾਲ ਉਹਦਾ ਮਨੋਬਲ ਨਹੀਂ ਟੁੱਟਦਾ ਉਹ ਸਾਨੂੰ ਹੀ ਦੱਸ ਕੇ ਆਏ ਨੇ ਕਿ ਉਹ ਚੜ੍ਹਦੀ ਕਲਾ 'ਚ ਨੇ ਔਰ ਗੁਰੂ ਸਾਹਿਬ ਦੀ ਪੂਰੀ ਮਿਹਰ ਨੰਬਰ 1 ਇਸ਼ੂ ਔਰ ਸ਼ੁਕਰ ਹੈ ਆਨਰੇਬਲ ਕੋਰਟਸ ਦਾ ਇਹਨਾਂ ਨੇ ਟਿਲ ਦਾ ਜ਼ੋਰ ਲਾ ਲਿਆ ਕਿ ਪਰਿਵਾਰ ਨੂੰ ਨਾ ਮਿਲ ਸਕੇ ਦੇਖ ਨਾ ਸਕੇ ਇਹਨਾਂ ਨੇ ਜਦ ਆਨਰੇਬਲ ਕੋਰਟਸ ਕਹਿੰਦੇ ਸੀਗੇ ਕਿ ਐਕਟ ਐਸ ਪਰ ਲਾਅ ਇਹਨਾਂ ਨੇ ਲਾਅ ਨੂੰ ਟਵਿਕ ਕੀਤਾ ਇਹਨਾਂ ਨੇ ਲਾਅ ਨੂੰ ਮੈਨੀਪੂਲੇਟ ਕੀਤਾ ਜਦ ਤੱਕ ਸਪੈਸੀਫਿਕ ਡਾਇਰੈਕਸ਼ਨ ਨਹੀਂ ਆਈ ਕਿ ਤੁਸੀਂ ਸਲਾਖਾ ਤੋਂ ਬਿਹਾਉਂਡ ਨਹੀਂ ਮਿਲਣਾ ਅੱਜ ਇਹਨਾਂ ਨੇ ਸਾਨੂੰ ਡਿਪਟੀ ਸੁਪਰਡੈਂਟ ਸਾਹਿਬ ਦੇ ਦਫ਼ਤਰ 'ਚ ਕੋਈ 12 11:40 ਤੇ ਮਿਲਾਇਆ ਜੀ ਮਗਰੋਂ ਪਿੱਛੇ ਪਿੱਛੇ 8G ਦਾ ਭਜਿਆ ਆਇਆ ਅੰਦਰ ਕਿ ਦੇਖੋ ਵੱਧ ਨਹੀਂ 1 ਮਿੰਟ ਵੱਧ ਨਹੀਂ ਹੋ ਗਿਆ ਦਿਸ ਇਜ਼ ਦਾ ਕਾਈਂਡ ਆਫ ਪ੍ਰੈਸ਼ਰ ਔਨ ਦਾ ਪੁਲਿਸ ਆਫਿਸਰਸ ਆਫ ਦਾ ਹਾਈਐਸਟ ਲੈਵਲ ਉਸਨੇ ਮੁਲਾਕਾਤ ਆਪ ਦੀ ਐਂਟਰੀ ਉਸ ਟਾਈਮ ਤੇ ਕੀਤੀ ਜਿਹੜੀ ਸਾਡੀ ਮੁਲਾਕਾਤ ਨੂੰ ਲੈਪਸ ਕਰਨੀ ਸੀ ਓਵਰਲੈਪ ਕਰਨੀ ਸੀ ਇੱਕ ਆਦੇ ਵਾਸਤੇ ਸੀ ਨੰਬਰ 1 ਤੇ ਹੁਣ ਜਿਹੜਾ ਹੈਗਾ ਫੋਰਟ ਵੱਲੋਂ ਜੋ ਫੈਸਲਾ ਆ ਰਿਹਾਗਾ ਕੀ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਬੈਰਕ ਚੇਂਜ ਕੋਈ ਨਹੀਂ ਨਹੀਂ ਬੈਰਕ ਚੇਂਜ ਉਹਨਾਂ ਦੀ ਸਿਕਿਉਰਿਟੀ ਮੇਨਟੇਨ ਕਰੋ ਹਾਂ ਇਹਨਾਂ ਅਫਸਰਾਂ ਦੀ ਰਿਸਪੌਂਸਿਬਿਲਟੀ ਹੈ ਨੰਬਰ 1 ਜਿਹੜੇ ਅੱਜ ਅੰਦਰ ਬੜੇ ਨੇ ਏਡੀਜੀ ਪ੍ਰੈਜ਼ੈਂਸ ਨੰਬਰ 2 ਇੱਕ ਆਈਜੀ ਪ੍ਰੈਜ਼ੈਂਸ ਨੇ ਨੰਬਰ 3 ਜਿਹੜਾ ਇੱਥੇ ਦਾ ਇਨਚਾਰਜ ਹੈ ਕਾਲੋ ਇਟ ਇਜ਼ ਅ ਰਿਸਪੌਂਸਿਬਿਲਟੀ ਮੌਕੇ ਦਾ ਅਸਰ ਹੋਇਆ ਅੱਜ ਫਿਰ ਉਹਨਾਂ ਨੇ ਗੱਲੋ ਸਾਹਿਬ ਨੇ ਜਿਹਦੇ ਕੈਂਟ ਤੇ ਮੈਨੂੰ ਦੱਸੋ ਅੱਜ ਇੱਕ ਕੰਟੈਂਪਟ ਕੀਤੀ ਹੈ ਕੋਰਟ ਦੀ ਕਿ ਅੱਜ ਉਹਨਾਂ ਨੇ ਸਾਡੇ ਜਿੱਥੇ ਮੀਟਿੰਗ ਰੂਮ ਸੀ ਉੱਤੇ ਫਿਰ ਕੈਮਰਾ ਲਗਾ ਅੰਦਰ ਕੈਮਰਾਜ਼ ਨਿਊ ਪਹਿਲਾਂ ਨਹੀਂ ਸੀ ਡਿਪਟੀ ਸੁਪਰਡੈਂਡਰ ਦੇ ਦਫ਼ਤਰ 'ਚ ਅੱਜ ਕੈਮਰਾ ਲਾਇਆ ਹੋਇਆ ਸੀ ਉਹ ਸਾਨੂੰ ਦੇਖ ਰਿਹਾ ਸੀ ਪ੍ਰਾਈਵੇਟ ਬੰਦੇ ਦੇਖ ਰਹੇ ਐ ਉਹ ਕੈਮਰੇ ਚ ਸਾਨੂੰ ਅਪ੍ਰੀਹੈਂਸ਼ਨ ਹੈ ਮਾਈਕ ਲੱਗਿਆ ਹੋਇਆ ਹੈ ਔਰ ਡਾਇਰੈਕਸ਼ਨ ਨੇ ਹੌਨਰੇਬਲ ਕੋਰਟ ਦੀ ਕਿ ਇਹੋ ਜੀ ਕੋਈ ਹਰਕਤ ਜਿਹੜੀ ਤੁਸੀਂ ਕਰਦੇ ਹੋ ਉਹ ਨਹੀਂ ਕਰਨੀ ਚਾਹੀਦੀ ਇਹਨਾਂ ਨੇ ਅੱਜ ਕੀਤੀ ਸਕਿਉਰਿਟੀ ਦੇ ਨਾਂ ਤੇ ਉਹਦੇ ਘਰ ਤੇ ਉਹਨਾਂ ਨੂੰ ਹੋਰ ਪਰੇਸ਼ਾਨ ਕੀਤਾ ਜਾ ਰਿਹਾ ਆਈਸੋਲੇਸ਼ਨ ਚ ਰੱਖਿਆ ਜਾ ਰਿਹਾ ਸਾਨੂੰ ਕੋਈ ਫਰਕ ਨਹੀਂ ਪੈਂਦਾ ਪਰ ਹੁਣ ਤੁਹਾਡੀ ਰਿਸਪੌਂਸਿਬਿਲਟੀ ਹੈ that no loss should be caused to him ਮਿੱਥੋ ਉਸ ਵੀ ਪਰਸਨਲ ਲਾਇਬਲ ਹੋ ਇਸ ਤੋਂ ਸਟ੍ਰਿਕਟ ਤੇ ਡਾਇਰੈਕਟ ਡਾਇਰੈਕਸ਼ਨਸ ਆਨਰੇਬਲ ਹਾਈ ਕੋਰਟ ਤੋਂ ਨਹੀਂ ਆ ਸਕਦੀ ਜੀਠਾ ਸਰ ਅੱਡੇ ਪੈਰ ਕਿਚਨ ਇਚਾ ਹੋਰ ਵੀ ਇਹਨਾਂ ਦੇ ਨਾਲ ਕੋਈ ਰੱਖਿਆ ਹੋਇਆ ਸਰ ਇਹ ਜਿਹੜੀ ਓਵਰਸੈਂਸ ਚੋ ਗੱਲਾਂ ਨੇ ਜਿੰਨੀਆਂ ਕਿ ਮੈਨੂੰ ਨੋਲੇਜ ਹੈ ਉਹ ਵੀ ਮੈਂ ਆਈ ਵਿਲ ਪ੍ਰੀਵੈਂਟ ਮੈਸੈਲਫ ਫਰਮ ਸ਼ੇਅਰਿੰਗ ਇਟ ਵਿਦ ਯੂ ਪਰ ਸਿਚੁਏਸ਼ਨ ਬਹੁਤ ਗ੍ਰਿਮ ਹੈ ਜੀ ਠੀਕ ਹੈ ਥੈਂਕ ਯੂ